ਵੀਰੋ ਲਾਟ ਮੱਥੇ ਲੱਗਦੀ ਐ ਮੈਂ ਝੂਠ ਨਹੀਂ ਬੋਲਦਾ ਮੇਰੇ ਬੱਤੀਦੰਦ ਨੇ ਜੋ ਮੈਂ ਕਹਿ ਦਿੰਨਾ ਬਹੁਤ ਵਾਰੀਆਂ ਉਹ ਚੀਜ਼ਾਂ ਕਾਮਯਾਬ ਹੋ ਜਾਂਦੀਆਂ ਸੱਚੀਆਂ ਹੋ ਜਾਂਦੀਆਂ ਮੈਂ ਕਿਹਾ ਸੀ ਮਜੀਠੀਆ ਹਾਰੂ ਮੈਂ ਕਿਹਾ ਸੀ ਬਾਦਲ ਦਾ ਸਾਰਾ ਟੱਬਰੀ ਹਾਰੂ ਮੈਂ ਕਿਹਾ ਸੀ ਕੈਪਟਨ ਹਾਰੂ ਮੈਂ ਕਿਹਾ ਸੀ ਸਿੱਧੂ ਹਾਰੂ ਮੈਂ ਕਿਹਾ ਸੀ ਪੱਠੜ ਹਾਰੂ ਕਿਹਾ ਸੀ ਮਲੂਕਾ ਹਾਰੂ ਬਲਟੋਆ ਹਾਰੂ ਫਿਰ ਨਿਪੜ ਗਏ ਨਾ ਕੰਮ ਸਾਰਿਆਂ ਦਾ ਐਤਕੀ ਮੈਂ ਤੁਹਾਨੂੰ ਕਹਿਣਾ ਕਿ ਜਿਹੜਾ ਮਾਹੌਲ ਲੱਗ ਰਿਹਾ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ ਅੱਗੇ ਜੋ ਤੁਹਾਡੇ ਦਿਲ ਚ ਉਹ ਬੋਲ ਦਿਓ ਪੰਜਾਬ ਬਣੂਗਾ ਹੀਰੋ ਤੇਰਾ ਹੀਰੋ ਇਹ ਤਾਂ ਨਹੀਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਤੇਰਾ ਹੀਰੋ ਕਹਿਣਾ ਇਹਦਾ ਤੁਸੀਂ ਆਪ ਇਹਦਾ ਮਤਲਬ ਅੰਦਰ ਤਾਂ ਤੁਸੀਂ ਗੱਲ ਬਣਾਈ ਬੈਠੇ ਹੋ ਇਹ ਇਹ ਤਾਂ ਹੁਣ ਤੁਸੀਂ ਉਹੀ ਤਮਾਸ਼ਾ ਜਾਂ ਦੇਖਦੇ ਹੋ ਡਰਾਮਾ ਜਾਂ ਵੀ ਕੌਣ ਆਉਂਦਾ ਕੌਣ ਨਾ ਪੰਜਾਬ ਬਣੂਗਾ ਹੀਰੋ 13 ਜੀਰੋ ਇੱਕ ਹੋਰ ਗੱਲ ਦੱਸ ਦੇਣਾ ਖੁਸ਼ਖਬਰੀ ਪ੍ਰਬਾਤਮਾ ਸਭ ਕੁਝ ਠੀਕ ਰੱਖੇ ਲਾਈਟ ਮੱਥੇ ਲੱਗਦੀ ਐ ਆਪਾਂ ਤਾਂ ਰੱਬ ਨੂੰ ਮੰਨਣ ਵਾਲੇ ਬੰਦੇ ਆ ਸਭ ਕੁਝ ਠੀਕ ਰਿਹਾ ਤਾਂ ਕੱਲ ਨੂੰ ਆਪਣਾ ਬੱਬਰ ਸ਼ੇਰ ਵੀ ਬਾਹਰ ਆ ਰਿਹਾ ਹੈ ਕੱਲ ਨੂੰ ਕੱਲ ਨੂੰ ਕੇਜਰੀਵਾਲ ਦੀ ਜਮਾਨਤ ਹੋ ਰਹੀ ਹੈ ਜੇ ਸਭ ਕੁਝ ਠੀਕ ਰਿਹਾ ਉਹ ਵੀ ਆਊਗਾ ਔਰ ਆਉਣਸਾਰ ਪੰਜਾਬ ਲੈ ਕੇ ਆਉਂਗਾ ਕਿ ਜੀ ਉਹੀ ਪੰਜਾਬ ਹੈ ਜਿਨੇ 4 ਹਰੇ ਰੰਗ ਦੇ ਪੱਤੇ 2014 ਚ ਕੱਢੇ ਸੀ ਉਹੀ ਪੰਜਾਬ ਹੈ ਜਿਨੇ 92 ਹਰੇ ਰੰਗ ਦੇ ਪੱਤੇ 2022 ਚ ਕੱਢਿਆ ਤੇ ਸਰਕਾਰ ਹੈ ਵੀਰੋ ਉਹ ਸਰਕਾਰ ਹੈ ਜਿਹੜੀ ਤੁਹਾਡੇ ਮੁਤਾਬਕ ਕੰਮ ਕਰਦੀ ਹੈ ਤੁਹਾਨੂੰ ਤੁਹਾਨੂੰ ਪੁੱਛ ਕੇ ਕੰਮ ਕਰਦੀ ਹੈ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਇਹ ਵੇਚੀ ਜਾਂਦੇ ਆ ਆ ਮੋਦੀ ਜੀ ਨੂੰ ਤਿੰਨ ਤਿੰਨ ਰਾਊਂਡ ਹੋ ਗਏ ਦੇਸ਼ ਦੇ ਵਿੱਚ ਤਿੰਨ ਰਾਊਂਡ ਹੋ ਗਏ ਵੋਟਾਂ ਦੇ ਅੱਜ ਤੋਂ ਬੰਦ ਸੀਟਾਂ ਤੇ ਵੋਟਾਂ ਪੈ ਗਈਆਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਗੱਲ ਗਈ ਆਪਕੀ ਵਾਰ 400 ਪਾਰ ਨਹੀਂ ਆਪਕੀ ਵਾਰ ਤੋਂ ਬੇੜਾ ਪਾਰ ਹੋ ਜਾਏ ਉਹੀ ਬਹੁਤ ਹੈ ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾ ਸਰਕਾਰ ਨਹੀਂ ਬਣਨੀ ਲਿਖ ਲਿਓ ਅੱਜ ਜਿੰਦਾਬਾਦ ਜਦੋਂ ਆਪਣਾ ਜਦੋਂ ਪੰਜਾਬ ਦਾ ਸਭ ਤੋਂ ਵੱਡਾ ਹਿੱਸਾ 13 ਜ਼ੀਰੋ ਨਾਲ ਇੱਥੋਂ ਗੁਰੂ ਖੇਤਰ ਤੋਂ ਫਿਰ ਦਿੱਲੀ ਤੋਂ ਗੁਜਰਾਤ ਤੋਂ ਜਦੋਂ ਆਪਣੇ ਗਏ 20 25 10 ਆਪਣੇ ਪਹਿਲੀ ਨੇ ਉੱਥੇ ਰਸਵਾਚ ਜਦੋਂ ਆਪਣੇ 35 40 ਹੋ ਗਏ ਉੱਥੇ ਫਿਰ ਮਜਾਲ ਆ ਕਿਸੇ ਦੀ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦੁਕਾਨ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਂਦਾ ਮੈਂ ਦਿਖਾਉਂਗਾ ਤੁਹਾਨੂੰ